ਆ ਰੇਹੜੀ ਦਾ ਕੰਮ ਕਨਸੈਪਟ ਲੈ ਕੇ ਆਂਦਾ, ਘਰੇ ਗਏ ਘਰਦਿਆਂ ਨੇ ਇੱਕ ਵਾਰ ਤਾਂ ਫਿਰ ਗਾਲਾਂ ਕੱਢੀਆਂ ਹੋਣੀਆਂ ਭਾਜੀ, ਜੇ ਦੇਸੀ ਜਿਹੀ ਭਾਸ਼ਾ 'ਚ ਗੱਲ ਕਰ ਲਈ।
ਬਿਲਕੁਲ ਬਿਲਕੁਲ ਭਾਜੀ, ਘਰ ਦੇ ਕਹਿੰਦੇ ਸੀਗੇ, ਕਹਿੰਦੇ ਚੱਲ ਸ਼ਰਧਾਈ ਤੱਕ ਤਾਂ ਠੀਕ ਸੀਗਾ, ਕਹਿੰਦਾ ਹੁਣ ਤੂੰ ਰੇਹੜੀ ਲੈ ਕੇ ਜਾਇਆ ਕਰੂੰਗਾ। ਕਹਿੰਦਾ ਮਿਹਨਤ ਕਰਨ 'ਚ ਕੋਈ ਡਰ ਨਹੀਂ ਹੈਗਾ, ਠੀਕ ਆ। ਮੈਂ ਕਿਹਾ ਸੀ ਮੈਂ ਬਾਹਰ ਵੀ ਸੀਗਾ, ਬਾਹਰ ਵੀ ਲੋਕਾਂ ਦੇ ਮੈਂ ਕਿਹਾ ਘਰਾਂ ਦੇ ਉਹਦੇ ਅਰਬੀਆਂ ਦੇ ਘਰਾਂ ਦੇ ਮੂਹਰੇ ਅਸੀਂ ਝਾੜੂ ਮਾਰਦੇ ਸੀਗੇ, ਤੇ ਮੈਂ ਕਿਹਾ ਇੱਥੇ ਆਪਣੀ ਮਿਹਨਤ ਕਰਨ 'ਚ ਕਾਹਦਾ ਡਰ ਹੈ। ਮੈਂ ਕਿਹਾ
ਜਦੋਂ ਸ਼ੁਰੂ ਕੀਤਾ ਤਾਂ ਉਸ ਵੇਲੇ ਕੀ ਕੀ ਮੁਸ਼ਕਲਾਂ ਆਈਆਂ, ਕਿਵੇਂ ਦਾ ਸੀਗਾ, ਲੋਕ ਕਿਵੇਂ ਦਾ ਬਿਹੇਵੀਅਰ ਕਰਦੇ ਸੀਗੇ ਤੇ ਕੰਮਕਾਜ ਦੇ ਵਿੱਚ ਵਪਾਰ 'ਚ ਕਿਵੇਂ ਕੀ ਕੀ ਮੁਸ਼ਕਲਾਂ ਆਈਆਂ?
ਮੇਰਾ ਸਿਰਫ ਤਿੰਨ ਚਾਰ ਕਿੱਲੋ ਦੁੱਧ ਲੱਗਿਆ, ਬਾਕੀ ਮੇਰਾ ਦੁੱਧ ਇੱਦਾਂ ਹੀ ਖਰਾਬ ਹੋ ਗਿਆ। ਫਿਰ ਘਰਦਿਆਂ ਨੇ ਗਾਲਾਂ ਕੱਢੀਆਂ, ਕਹਿੰਦਾ ਤੂੰ ਰਹਿਣ ਦੇ, ਤੂੰ ਬੰਦ ਕਰ ਦੇ, ਕਹਿੰਦਾ ਤੂੰ ਸਾਡਾ ਡੈਰੀ ਪਾਉਣ ਤੋਂ ਵੀ ਦੁੱਧ ਬੰਦ ਕਰਤਾ। ਪਹਿਲਾਂ ਸੱਤ ਅੱਠ ਸਾਲ ਮੈਂ ਬਾਹਰ ਦੁਬਈ ਲਾ ਕੇ ਆਇਆ ਅਤੇ ਕੁਝ ਫੈਮਿਲੀ ਪ੍ਰੋਬਲਮ ਆਉਣ ਕਰਕੇ ਨਾ ਮੇਰੇ ਇੱਕ ਥੋੜ੍ਹਾ ਬੈਕ ਦੂਆ ਪ੍ਰੋਬਲਮ ਹੋ ਗਈ ਸੀਗੀ, ਉਹਦੇ ਕਰਕੇ ਫਿਰ ਮੈਂ ਕੰਪਨੀ ਤੋਂ ਆ ਗਿਆ, ਕਿਉਂਕਿ ਸੱਤ ਅੱਠ ਸਾਲ ਲਾਈ ਮੈਂ ਉੱਥੇ ਫੋਰਮੈਨ ਸੀਗਾ। ਅਤੇ ਫਿਰ ਮੈਂ ਆਇਆ ਇੱਥੇ, ਮੈਂ ਘਰ ਦੇ ਮੇਰੇ ਕਹਿੰਦੇ ਹੈਗੇ ਕਿ ਚਲੋ ਇੱਦਾਂ ਦਾ ਗੁਜ਼ਾਰਾ ਨਹੀਂ ਚੱਲਣਾ, ਅਤੇ ਫਿਰ ਮੈਂ ਇੱਥੇ ਅੱਠ ਦਸ ਹਜ਼ਾਰ ਪਿੱਛੇ ਅੱਠ ਦਸ ਹਜ਼ਾਰ ਸੈਲਰੀ ਸੀਗੀ ਮੇਰੀ, ਇੱਥੇ ਮੈਂ ਕੰਮ ਕਿਤੇ ਲੱਗਿਆ ਸੀਗਾ। ਇੱਕ ਮੇਰਾ ਵੀਰ ਸੀਗਾ, ਮੇਰੇ ਮਾਮੇ ਦਾ ਮੁੰਡਾ ਹੀ ਲੱਗਦਾ, ਲਵਪ੍ਰੀਤ ਸਿੰਘ ਹੈ ਕਿਸ਼ਨਪੁਰ ਤੋਂ, ਅਤੇ ਉਹਨੇ ਮੈਨੂੰ ਕਿਹਾ, ਕਹਿੰਦਾ ਲਖਵੀਰ ਕਿੱਦਾਂ ਤੇਰਾ ਗੁਜ਼ਾਰਾ ਕਿੱਦਾਂ ਹੋਈ ਜਾਂਦਾ? ਮੈਂ ਕਿਹਾ ਯਾਰ ਬਹੁਤ ਔਖਾ ਹੈ ਮੇਰਾ ਗੁਜ਼ਾਰਾ ਆਉਂਦਾ ਹੈ। ਮੈਂ ਉਹਨੂੰ ਇੱਕ ਗੱਲ ਕਹੀ, ਮੈਂ ਕਿਹਾ ਯਾਰ ਮੈਂ ਕਰ ਤਾਂ ਲਵਾਂ ਸ਼ੁਰੂ, ਪਰ ਮੈਂ ਕਿਹਾ ਯਾਰ ਮੈਨੂੰ ਡਰ ਵੀ ਲੱਗਦਾ ਜੇ ਨਾ ਚੱਲਿਆ, ਹੈ ਨਾ। ਅਤੇ ਇੱਕ ਫਿਰ ਤੋਰੇ ਮੈਨੂੰ ਘਰ ਦੇ ਵੀ ਕਹੀ ਗਏ, ਕਹਿੰਦੇ ਮੈਂ ਘਰਦਿਆਂ ਨੂੰ ਪੁੱਛਿਆ, ਮੈਂ ਕਿਹਾ ਸ਼ਰਧਾਈ ਦਾ ਕੰਮ ਸ਼ੁਰੂ ਕਰਨਾ ਅਸੀਂ, ਕਹਿੰਦੇ ਜੇ ਕਹਿੰਦੇ ਜੱਟਾਂ ਦਾ ਕੰਮ ਥੋੜ੍ਹੀ ਨਾ ਹੈਗਾ, ਕਹਿੰਦਾ ਇਹ ਲਾਲਿਆਂ ਦਾ ਕੰਮ ਹੈ ਇਹ। ਇਹ 'ਚ ਲਵਪ੍ਰੀਤ ਮੇਰੇ ਭਰਾ ਦਾ ਬਹੁਤ ਸਹਿਯੋਗ ਸੀਗਾ, ਉਹ ਕਹਿੰਦਾ ਕੋਈ ਗੱਲ ਨਹੀਂ, ਲੈ ਕੇ ਰਾਮਦਾਸ ਮਹਾਰਾਜ ਜੀ ਦਾ ਕਹਿੰਦਾ ਓਟ ਆਸਰਾ, ਕਹਿੰਦਾ ਤੂੰ ਕਰ ਦੇ ਕੰਮ ਸ਼ੁਰੂ। ਅਤੇ ਚਲੋ ਆਪਾਂ ਸ਼ਰਧਾਈ ਦਾ ਕੰਮ ਸ਼ੁਰੂ ਕੀਤਾ। ਕਿ ਮੈਂ ਕਿਹਾ ਆਪਣੇ ਕੋਲ ਘਰ ਦਾ ਦੁੱਧ ਹੈਗਾ ਆ, ਅਤੇ ਕਿਉਂ ਨਾ ਆਪਾਂ ਮੈਂ ਕਿਹਾ ਆਪਣਾ ਦੁੱਧ ਆਪਾਂ ਸ਼ੁਰੂ ਕਰੀਏ। ਅਤੇ ਕਹਿੰਦਾ ਹਾਂ ਇਹ ਬਿਲਕੁਲ ਬੈਟਰ ਚੀਜ਼ ਹੈ। ਅਤੇ ਆਪਾਂ ਫਿਰ ਨਾਲ ਸ਼ੁਰੂ ਕਰ ਲਿਆ ਸੀਗਾ ਬਦਾਮ, ਕਾਜੂ, ਇਲਾਇਚੀਆਂ, ਕੇਸਰ ਪਾ ਕੇ। ਪਹਿਲਾਂ ਅਸੀਂ ਡੈਰੀ ਪਾਉਂਦੇ ਸੀਗੇ ਦੁੱਧ, ਅਤੇ ਹੁਣ ਮਹਾਰਾਜ ਕਿਰਪਾ ਨਾਲ ਚਲੋ ਅਸੀਂ ਜਿੰਨਾ ਵੀ ਦੁੱਧ ਹੈਗਾ ਆਪਾਂ ਇੱਥੇ ਨਾਲੇ ਲੈ ਕੇ ਆਈਦਾ, ਮਿਕਸ ਕਰਕੇ ਲੈ ਆਈਦਾ, ਗਾਈਂ ਦਾ ਵੀ ਹੈਗਾ ਆ ਅਤੇ ਮੱਝ ਦਾ ਵੀ ਹੈ। ਕਈ ਮੇਰੇ ਪਿੰਡਾਂ ਦੇ ਵੀ ਦੇਖ ਕੇ ਜਾਂਦੇ ਮੈਨੂੰ ਕਈ ਵਾਰੀ, ਉਹ ਦੇਖਦੇ ਕਿ ਹਾਂ ਵੀ ਉਹ ਜੱਟਾਂ ਦਾ ਮੁੰਡਾ ਆ, ਇਹ ਦੇਖ ਲਓ ਰੇਹੜੀ ਲਾ ਕੇ ਬੈਠਾ ਹੈ। ਕਈ ਬੰਦੇ ਕਰਦੇ ਵੀ ਆ, ਪਰ ਆਪਾਂ ਸਿਰ ਨੀਵਾਂ ਕਰਕੇ ਲੱਗੇ ਰਹੀਦਾ ਆ।
ਤਾਂ ਹੁਣ ਪੰਜਾਬ ਦੇ ਨੌਜਵਾਨਾਂ ਨੇ ਆਪਣੇ ਪੰਜਾਬ ਦੇ ਵਿੱਚ ਕੰਮ ਕਰਨੇ ਸ਼ੁਰੂ ਕਰ ਦਿੱਤੇ ਆ। ਬਿਨਾਂ ਕਿਸੇ ਸੰਗ ਤੋਂ ਹੁਣ ਪੰਜਾਬ ਦੇ ਨੌਜਵਾਨ ਚਾਹੇ ਰੇਹੜੀਆਂ ਲਾ ਕੇ, ਚਾਹੇ ਛੋਟੇ-ਮੋਟੇ ਕੰਮ, ਕਿਸੇ ਵੀ ਕੰਮ ਨੂੰ ਹੁਣ ਛੋਟਾ ਨਹੀਂ ਸਮਝਦੇ। ਹਾਲਾਂਕਿ ਪਹਿਲਾਂ ਬਹੁਤੇ ਪੰਜਾਬ ਦੇ ਨੌਜਵਾਨ ਬਾਹਰਲੇ ਬਾਹਰਲੇ ਦੇਸ਼ਾਂ ਦੀ ਦੌੜ ਵੱਲ ਪਏ ਹੋਏ ਸਨ, ਵਿਦੇਸ਼ ਨੂੰ ਜਾਣਾ, ਕੈਨੇਡਾ, ਅਮਰੀਕਾ ਜਾਂ ਅਰਬ ਕੰਟਰੀਆਂ ਜਾ ਕੇ ਕੰਮ ਕਰ ਆਪਣਾ ਜਾਂ ਕਹਿ ਸਕਦੇ ਕਰੀਅਰ ਸੈੱਟ ਕਰਦੇ ਸੀ। ਪਰ ਹੁਣ ਆਮ ਹੀ ਦੇਖਿਆ ਜਾਂਦਾ ਕਿ ਰੋਡ ਦੇ ਉੱਤੇ, ਰੋਡ ਸਾਈਡ ਉੱਤੇ ਕਾਫੀ ਸਾਰੇ ਬਿਜ਼ਨਸ ਅਜਿਹੇ ਸ਼ੁਰੂ ਹੋ ਚੁੱਕੇ ਆ। ਇਸੇ ਤਰ੍ਹਾਂ ਇੱਕ ਸਾਡਾ ਵੀਰ ਹੈ ਜਿਸ ਨੇ ਤਕਰੀਬਨ ਅੱਠ ਨੌ ਸਾਲ ਵਿਦੇਸ਼ ਦੇ ਵਿੱਚ ਲਾਏ, ਉਸ ਤੋਂ ਬਾਅਦ ਹੁਣ ਇੱਥੇ ਫਿਰ ਆ ਕੇ ਆਪਣੇ ਪੰਜਾਬ ਦੇ ਵਿੱਚ ਇੱਕ ਰੇਹੜੀ ਲਾ ਕੇ ਕੰਮ ਸ਼ੁਰੂ ਕਰ ਦਿੱਤਾ। ਤੇ ਜੱਟਾਂ ਦਾ ਮੁੰਡਾ ਹੈ। ਵੈਸੇ ਗੱਲ ਆਪਾਂ ਵੈਸੇ ਆਪਾਂ ਜਾਤ ਪਾਤ ਨੂੰ ਮੰਨਦੇ ਤਾਂ ਹੈ ਨਹੀਂ, ਪਰ ਜੱਟ ਜਦੋਂ ਗੱਲ ਆਉਂਦੀ ਆ ਤਾਂ ਕਿਤੇ ਨਾ ਕਿਤੇ ਆਪਣੇ ਇੱਕ ਕੰਮ ਨੂੰ ਲੈ ਕੇ ਜਾਂ ਇੱਕ ਰੁਤਬੇ ਨੂੰ ਲੈ ਕੇ ਜ਼ਰੂਰ ਹੁੰਦੇ ਨੇ ਕਿ ਹਾਂ, ਰੁਤਬਾ ਸਾਡਾ ਉੱਚਾ ਹੋਣਾ ਚਾਹੀਦਾ। ਪਰ ਇਹ ਜੱਟਾਂ ਦਾ ਮੁੰਡਾ ਆ ਜਿਹੜਾ ਰੇਹੜੀ ਜਿਸ ਨੇ ਲਾਈ ਹੋਈ ਆ, ਨਾਲ ਇੱਕ ਪਾਸੇ ਹੋਰ ਪ੍ਰਵਾਸੀਆਂ ਦੀ ਰੇਹੜੀਆਂ ਵੀ ਲੱਗੀਆਂ, ਪਰ ਕੋਈ ਬਿਨਾਂ ਕਿਸੇ ਸੰਗ ਤੋਂ ਇਸਨੇ ਆਪਣਾ ਕੰਮ ਸ਼ੁਰੂ ਕੀਤਾ ਤੇ ਅੱਜ ਚੰਗੇ ਚੰਗਾ ਸਟੈਂਡ ਵੀ ਕੀਤਾ ਹੋਇਆ, ਚੰਗੇ ਪੈਸੇ ਵੀ ਕਮਾਉਂਦਾ। ਜਿਹੜੇ ਪੰਜਾਬ ਦੇ ਨੌਜਵਾਨ ਨੇ ਉਹਨਾਂ ਦੇ ਵਾਸਤੇ ਜਿਹੜੀ ਇੱਕ ਮਿਸਾਲ ਵੀ ਜਿਹੜੀ ਇਸਨੇ ਕਾਇਮ ਕੀਤੀ ਹੈ। ਸਾਡੇ ਨਾਲ ਵੀਰ ਮੌਜੂਦ ਹੈ, ਆਪਾਂ ਗੱਲਬਾਤ ਕਰਾਂਗੇ। ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਜੀ, ਬਹੁਤ ਖੁਸ਼ੀ ਹੋਈ ਦੇਖ ਕੇ ਪੰਜਾਬ ਦੇ ਨੌਜਵਾਨ ਆਪਣੇ ਪੰਜਾਬ ਨੂੰ ਮੁੜ ਸਾਂਭਣ ਲੱਗ ਪਏ ਆ। ਜਿੱਦਾਂ ਕਹਿੰਦੇ ਨਾ ਇੱਕ ਗੀਤ ਦੇ ਵਿੱਚ ਆ ਕਿ ਫਿਰ ਮੁੱਖ ਅਨੰਦਪੁਰ ਸਾਹਿਬ ਵੱਲੋਂ ਹੋਣਗੇ, ਹਨਾ। ਪੰਜਾਬ ਦੇ ਨੌਜਵਾਨ ਮੁੜ ਕੇ ਆਪਣੇ ਪੰਜਾਬ ਨੂੰ ਸਾਂਭ ਰਹੇ ਆ, ਆਪਣਾ ਕਿੱਤਾ ਸਾਂਭ ਰਹੇ ਆ, ਪੰਜਾਬ ਦੇ ਵਿੱਚ ਆਪਣੀਆਂ ਤਰੱਕੀਆਂ ਕਰ ਰਹੇ ਆ। ਤਾਂ ਤੁਸੀਂ ਵੀ ਸ਼ੁਰੂਆਤ ਕੀਤੀ ਹੈ, ਤੁਸੀਂ ਵੀ ਰੇਹੜੀ ਲਾਈ ਹੈ, ਤਾਂ ਕਿਵੇਂ ਇਸ ਦੀ ਸ਼ੁਰੂਆਤ ਹੁੰਦੀ ਹੈ?
ਹਾਂਜੀ ਵੀਰ ਜੀ, ਮੈਂ ਵੈਸੇ ਨਾ ਪਹਿਲਾਂ ਸੱਤ ਅੱਠ ਸਾਲ ਮੈਂ ਬਾਹਰ ਦੁਬਈ ਲਾ ਕੇ ਆਇਆ ਹਾਂ, ਅਤੇ ਕੁਝ ਫੈਮਿਲੀ ਪ੍ਰੋਬਲਮ ਆਉਣ ਕਰਕੇ ਨਾ ਮੇਰੇ ਇੱਕ ਥੋੜ੍ਹਾ ਬੈਕ ਦੂਆ ਪ੍ਰੋਬਲਮ ਹੋ ਗਈ ਸੀਗੀ, ਉਹਦੇ ਕਰਕੇ ਫਿਰ ਮੈਂ ਕੰਪਨੀ ਤੋਂ ਆ ਗਿਆ, ਕਿਉਂਕਿ ਸੱਤ ਅੱਠ ਸਾਲ ਲਾਏ ਮੈਂ ਉੱਥੇ ਫੋਰਮੈਨ ਸੀਗਾ। ਅਤੇ ਫਿਰ ਮੈਂ ਆਇਆ ਇੱਥੇ, ਮੈਂ ਘਰ ਦੇ ਮੇਰੇ ਕਹਿੰਦੇ ਹੈਗੇ ਕਿ ਚਲੋ ਇੱਦਾਂ ਦਾ ਗੁਜ਼ਾਰਾ ਨਹੀਂ ਚੱਲਣਾ। ਅਤੇ ਫਿਰ ਮੈਂ ਇੱਥੇ ਅੱਠ ਦਸ ਹਜ਼ਾਰ ਵਿੱਚ ਅੱਠ ਦਸ ਹਜ਼ਾਰ ਸੈਲਰੀ ਸੀਗੀ ਮੇਰੀ, ਇੱਥੇ ਮੈਂ ਕੰਮ ਕਿਤੇ ਲੱਗਿਆ ਸੀਗਾ, ਅਤੇ ਪਰ ਦਸ ਹਜ਼ਾਰ ਨਾਲ ਗੁਜ਼ਾਰਾ ਨਹੀਂ ਹੁੰਦਾ ਸੀਗਾ। ਜਿਹੜੇ ਬੰਦਾ ਬਾਹਰ ਕੰਮ ਕਰਦਾ ਤਾਂ ਉਹ ਜਿਹੜਾ ਬੰਦਾ ਦੁਬਈ ਪ੍ਰਦੇਸ਼ਾਂ 'ਚ ਕੰਮ ਕਰਕੇ ਆਇਆ ਹੋਵੇ ਨਾ, ਉਹਦਾ ਇੱਥੇ ਅੱਠ ਦਸ ਹਜ਼ਾਰ ਨਾਲ ਸਰਕਲ ਨਹੀਂ ਚੱਲਦਾ। ਅਤੇ ਫਿਰ ਇੱਕ ਮੇਰਾ ਵੀਰ ਸੀਗਾ, ਮੇਰੇ ਮਾਮੇ ਦਾ ਮੁੰਡਾ ਹੀ ਲੱਗਦਾ, ਲਵਪ੍ਰੀਤ ਸਿੰਘ ਹੈ ਕਿਸ਼ਨਪੁਰ ਤੋਂ, ਅਤੇ ਉਹਨੇ ਮੈਨੂੰ ਕਿਹਾ, ਕਹਿੰਦਾ ਲਖਵੀਰ ਕਿੱਦਾਂ ਤੇਰਾ ਗੁਜ਼ਾਰਾ ਕਿੱਦਾਂ ਹੋਈ ਜਾਂਦਾ? ਮੈਂ ਕਿਹਾ ਯਾਰ ਬਹੁਤ ਔਖਾ ਹੈ ਮੇਰਾ ਗੁਜ਼ਾਰਾ ਹੁੰਦਾ ਹੈ। ਅਤੇ ਫਿਰ ਲਵਪ੍ਰੀਤ ਕਹਿੰਦਾ ਕਹਿੰਦਾ ਇੱਕ ਇੱਦਾਂ ਕਹਿੰਦਾ ਇਹ ਕਹਿੰਦੇ ਆਪਾਂ ਸ਼ਰਧਾਈ ਦਾ ਕੰਮ ਸ਼ੁਰੂ ਕਰੀਏ, ਕਹਿੰਦਾ ਆਪਣੇ ਸ਼ਹਿਰ ਦੇ ਵਿੱਚ, ਆਪਣੇ ਬਲਾਚੌਰ ਏਰੀਏ 'ਚ, ਕਹਿੰਦਾ ਸ਼ਹਿਰ ਸ਼ਰਧਾਈ ਦਾ ਹੈ ਨਹੀਂ ਕੰਮ। ਪਰ ਮੈਂ ਉਹਨੂੰ ਇੱਕ ਗੱਲ ਕਹੀ, ਮੈਂ ਕਿਹਾ ਯਾਰ ਮੈਂ ਕਰ ਤਾਂ ਲਵਾਂ ਸ਼ੁਰੂ, ਪਰ ਮੈਂ ਕਿਹਾ ਯਾਰ ਮੈਨੂੰ ਡਰ ਵੀ ਲੱਗਦਾ ਜੇ ਨਾ ਚੱਲਿਆ, ਹੈ ਨਾ। ਅਤੇ ਇੱਕ ਫਿਰ ਤੋਰੇ ਮੈਨੂੰ ਘਰ ਦੇ ਵੀ ਕਹੀ ਗਏ, ਕਹਿੰਦੇ ਮੈਂ ਘਰਦਿਆਂ ਨੂੰ ਪੁੱਛਿਆ, ਮੈਂ ਕਿਹਾ ਸ਼ਰਧਾਈ ਦਾ ਕੰਮ ਸ਼ੁਰੂ ਕਰਨਾ ਅਸੀਂ, ਕਹਿੰਦੇ ਜੇ ਇਹ ਕਹਿੰਦਾ ਜੱਟਾਂ ਦਾ ਕੰਮ ਥੋੜ੍ਹੀ ਨਾ ਹੈਗਾ, ਕਹਿੰਦਾ ਇਹ ਲਾਲਿਆਂ ਦਾ ਕੰਮ ਹੈ ਇਹ, ਕਹਿੰਦਾ ਦੁਕਾਨਦਾਰੀ ਕਹਿੰਦਾ ਤੂੰ ਕਰ ਲਊਂਗਾ।
ਜੱਟ ਕਿੱਥੋਂ ਦੁਕਾਨਦਾਰੀ ਕਰਦੇ? ਜੱਟ ਦਾ ਜੱਟ ਸੌਦਾ ਹੈ ਜਾਂ ਖੇਤੀ ਕਰਦੇ?
ਆ ਉਹ ਮੈਨੂੰ ਘਰ ਦੇ ਕਹਿੰਦੇ ਵੀ ਸੀਗੇ, ਕਹਿੰਦੇ ਕਿ ਕਹਿੰਦੇ ਤੇਰੇ ਕੋਲ ਕੋਈ ਗਾਹਕ ਵੀ ਆ, ਕਹਿੰਦੇ ਤੈਨੂੰ ਕਦੇ ਲੜਨੇ ਲੜੇ ਨਾ ਲੱਗ ਪਈ, ਕਹਿੰਦੇ ਕਹਿੰਦੇ ਉਹ ਇਹ ਤਾਂ ਹੈਗਾ, ਕਹਿੰਦਾ ਕਿ ਨਿਮਰਤਾ ਨਾਲ ਰਹਿ ਕੇ ਚੱਲਣੇ ਵਾਲਾ ਆ।
ਨਿਹੰਗ ਸਿੰਘਾਂ ਦੀ ਇਹ ਜ਼ਰੂਰ ਹੈਗੀ ਹੈ ਨਾ, ਬੰਦੇ ਨੂੰ ਦੇਖਦਾ ਵੀ ਆ ਕੋਈ ਗੱਲ ਹੋ ਗਈ ਤਾਂ ਸਿੱਧਾ ਗੁੱਸੇ ਹੋਣਗੇ, ਪਰ ਖਾਲਸੇ ਦੇ ਤਾਂ ਰੂਪ ਜਿਹੜੇ ਹੈਗੇ ਆ ਪਿਆਰ ਦਾ ਰੂਪ ਵੀ ਆ।
ਬਿਲਕੁਲ ਪਿਆਰ ਦਾ ਰੂਪ ਵੀ ਹੈਗਾ, ਪਰ ਜਿੱਥੇ ਚੜ੍ਹ ਕੇ ਆਉਣਾ ਪਵੇ ਉੱਥੇ ਚੜ੍ਹ ਵੀ ਜਾਂਦੇ ਆ। ਪਰ ਘਰਦਿਆਂ ਨੂੰ ਇਹੀ ਡਰ ਸੀਗਾ ਕਿ ਹਾਂ ਵੀ ਇਹ ਤਾਂ ਕੰਮ ਲਾਲਿਆਂ ਦਾ ਹੈ, ਤੇਰੇ ਤੇ ਤੇ ਕਿਤੇ ਹੋਣਾ ਹੈ। ਅਤੇ ਇਹ 'ਚ ਲਵਪ੍ਰੀਤ ਮੇਰੇ ਭਰਾ ਦਾ ਬਹੁਤ ਸਹਿਯੋਗ ਸੀਗਾ, ਉਹ ਕਹਿੰਦਾ ਕੋਈ ਗੱਲ ਨਹੀਂ, ਲੈ ਕੇ ਰਾਮਦਾਸ ਮਹਾਰਾਜ ਜੀ ਦਾ ਕਹਿੰਦਾ ਓਟ ਆਸਰਾ, ਕਹਿੰਦਾ ਤੂੰ ਕਰ ਦੇ ਕੰਮ ਸ਼ੁਰੂ। ਅਤੇ ਚਲੋ ਆਪਾਂ ਸ਼ਰਧਾਈ ਦਾ ਕੰਮ ਸ਼ੁਰੂ ਕੀਤਾ। ਮਹਾਰਾਜ ਨੇ ਐਵੇਂ ਕਹਾਂ ਉਸ ਵੇਲੇ ਗਰਮੀ ਬੜੀ ਸੀਗੀ, ਅਤੇ ਅਸੀਂ ਸਾਰਿਆਂ ਨਾਲੋਂ ਵੈਸੇ ਲੇਟ ਕੰਮ ਸ਼ੁਰੂ ਕੀਤਾ, ਚਲੋ ਮਹਾਰਾਜ ਦੀ ਕਿਰਪਾ ਨਾਲ ਚਲੋ ਵਧੀਆ ਚੱਲਿਆ ਕੰਮ ਸ਼ੁਰੂ ਉਹ। ਅਤੇ ਉਹ ਤੋਂ ਬਾਅਦ ਫਿਰ ਮੈਂ ਆਪਣੇ ਵੀਰ ਨੂੰ ਹੀ ਪੁੱਛਿਆ ਸੀਗਾ, ਲਵਪ੍ਰੀਤ ਨੂੰ ਹੀ, ਅਤੇ ਮੈਂ ਕਿਹਾ ਹੁਣ ਆਪਾਂ ਕੀ ਕਰੀਏ, ਸਰਦੀਆਂ ਆ ਗਈਆਂ, ਕਿੱਦਾਂ ਕੀ ਕਰੀਏ ਕੰਮ ਸ਼ੁਰੂ। ਅਤੇ ਉਹਨੇ ਇਹ ਕਿਹਾ, ਕਹਿੰਦਾ ਆਪਾਂ ਚੰਗੀ ਚੀਜ਼ ਲੈ ਕੇ ਆਉਣੀ, ਕਿਉਂਕਿ ਆਪਾਂ ਇਹ ਨਹੀਂ ਕਿ ਹਾਂ ਵੀ ਆਪਾਂ ਕੋਈ ਫਾਸਟ ਫੂਡ ਦਾ ਕੰਮ ਸ਼ੁਰੂ ਕਰ ਲਈਏ ਜਾਂ ਕੋਈ ਕੁਛ ਵੀ ਨਾ, ਆ ਮੋਮੋਜ਼ ਵਗੈਰਾ ਸਾਰਾ ਕੁਝ ਭਾਜੀ ਇਹ ਲੀਵਰ ਫੈਟੀ ਹੈ, ਨੁਕਸਾਨ ਹੈ ਇਹ ਚੀਜ਼ਾਂ ਦਾ, ਠੀਕ ਨਹੀਂ। ਅਤੇ ਲਵਪ੍ਰੀਤ ਮੇਰਾ ਭਰਾ ਕਹਿੰਦਾ ਕਹਿੰਦਾ ਆਪਾਂ ਇਹ ਚੀਜ਼ਾਂ ਤੋਂ ਆਪਾਂ ਦੂਰ ਰਹਿਣਾ ਆ, ਕੋਕ ਸਟਿੰਗਾਂ ਤੋਂ ਵਗੈਰਾ ਨੂੰ, ਅਤੇ ਕਹਿੰਦਾ ਕੋਈ ਇੱਦਾਂ ਦੀ ਚੀਜ਼ ਲੈ ਕੇ ਆਉਣੀ ਆ ਆਪਾਂ ਕਿ ਜਿਹੜੀ ਮਤਲਬ ਲੋਕਾਂ ਨੂੰ ਸਿਹਤ ਮਿਲੇ। ਅਤੇ ਫਿਰ ਮੈਂ ਉਹਨੂੰ ਇਹੀ ਕਿਹਾ ਸੀਗਾ ਕਿ ਮੈਂ ਕਿਹਾ ਆਪਣੇ ਕੋਲ ਘਰ ਦਾ ਦੁੱਧ ਹੈਗਾ ਆ, ਅਤੇ ਕਿਉਂ ਨਾ ਆਪਾਂ ਮੈਂ ਕਿਹਾ ਆਪਣਾ ਦੁੱਧ ਆਪਾਂ ਸ਼ੁਰੂ ਕਰੀਏ। ਅਤੇ ਕਹਿੰਦਾ ਹਾਂ ਇਹ ਬਿਲਕੁਲ ਬੈਟਰ ਚੀਜ਼ ਹੈ। ਅਤੇ ਆਪਾਂ ਫਿਰ ਨਾਲ ਸ਼ੁਰੂ ਕਰ ਲਿਆ ਸੀਗਾ ਬਦਾਮ, ਕਾਜੂ, ਇਲਾਇਚੀਆਂ, ਕੇਸਰ ਪਾ ਕੇ।
ਦੁੱਧ ਭਾਜੀ ਤੁਸੀਂ ਘਰ ਦਾ ਲੈ ਕੇ ਆਨੇ ਹੋ?
ਦੁੱਧ ਘਰ ਦਾ ਹੈ ਭਾਜੀ, ਸਾਡੇ ਕੋਲ ਪਸ਼ੂ ਆਪਣੇ ਹੈਗੇ ਆ। ਪਹਿਲਾਂ ਅਸੀਂ ਡੈਰੀ ਪਾਉਂਦੇ ਸੀਗੇ ਦੁੱਧ, ਅਤੇ ਹੁਣ ਮਹਾਰਾਜ ਕਿਰਪਾ ਨਾਲ ਚਲੋ ਅਸੀਂ ਜਿੰਨਾ ਵੀ ਦੁੱਧ ਹੈਗਾ ਆਪਾਂ ਇੱਥੇ ਨਾਲੇ ਲੈ ਕੇ ਆਈਦਾ, ਮਿਕਸ ਕਰਕੇ ਲੈ ਆਈਦਾ, ਗਾਈਂ ਦਾ ਵੀ ਹੈਗਾ ਆ ਅਤੇ ਮੱਝ ਦਾ ਵੀ ਹੈ। ਅਤੇ ਹਾਂਜੀ, ਅਤੇ ਉਹ ਤੋਂ ਬਾਅਦ ਨਾਲ ਆਪਾਂ ਗਰਮ ਗੁਲਾਬ ਜਾਮਣ ਦਾ ਕੰਮ ਸ਼ੁਰੂ ਕਰ ਲਿਆ।
ਅੱਛਾ ਭਾਜੀ, ਜਦੋਂ ਆ ਰੇਹੜੀ ਦਾ ਕੰਮ ਕਨਸੈਪਟ ਲੈ ਕੇ ਆਂਦਾ, ਘਰੇ ਗਏ ਘਰਦਿਆਂ ਨੇ ਇੱਕ ਵਾਰ ਤਾਂ ਫਿਰ ਗਾਲਾਂ ਕੱਢੀਆਂ ਹੋਣੀਆਂ ਭਾਜੀ, ਜੇ ਦੇਸੀ ਜਿਹੀ ਭਾਸ਼ਾ 'ਚ ਗੱਲ ਕਰ ਲਈ।
ਬਿਲਕੁਲ ਬਿਲਕੁਲ ਭਾਜੀ, ਘਰ ਦੇ ਕਹਿੰਦੇ ਸੀਗੇ, ਕਹਿੰਦੇ ਚੱਲ ਸ਼ਰਧਾਈ ਤੱਕ ਤਾਂ ਠੀਕ ਸੀਗਾ, ਕਹਿੰਦਾ ਹੁਣ ਤੂੰ ਰੇਹੜੀ ਲੈ ਕੇ ਜਾਇਆ ਕਰੂੰਗਾ ਕਹਿੰਦਾ। ਅਤੇ ਮੈਂ ਕਿਹਾ ਚੱਲ, ਮੈਂ ਕਿਹਾ ਮਾਤਾ, ਮੈਂ ਆਪਣੇ ਬਾਪੂ ਨੂੰ ਅਤੇ ਆਪਣੀ ਦਾਦੀ ਨੂੰ ਮੈਂ ਕਿਹਾ, ਮੈਂ ਕਿਹਾ ਮਿਹਨਤ ਕਰਨ 'ਚ ਕੋਈ ਡਰ ਨਹੀਂ ਹੈਗਾ, ਠੀਕ ਆ। ਮੈਂ ਕਿਹਾ ਅਸੀਂ ਮੈਂ ਬਾਹਰ ਵੀ ਸੀਗਾ, ਬਾਹਰ ਵੀ ਲੋਕਾਂ ਦੇ ਮੈਂ ਕਿਹਾ ਘਰਾਂ ਦੇ ਉਹਦੇ ਅਰਬੀਆਂ ਦੇ ਘਰਾਂ ਦੇ ਮੂਹਰੇ ਅਸੀਂ ਝਾੜੂ ਮਾਰਦੇ ਸੀਗੇ, ਅਤੇ ਮੈਂ ਕਿਹਾ ਇੱਥੇ ਆਪਣੀ ਮਿਹਨਤ ਕਰਨ 'ਚ ਕਾਹਦਾ ਡਰ ਹੈ, ਮੈਂ ਕਿਹਾ ਤਾਂ ਕਰਕੇ ਆ। ਅਤੇ ਮਿਹਨਤ ਕਰਨ 'ਚ ਤਾਂ ਡਰ ਤਾਂ ਕੋਈ ਨਹੀਂ ਹੈਗਾ, ਆਪਣੇ ਵਧੀਆ ਪੰਜਾਬੀ ਚਲੋ ਸਪੋਰਟ ਵੀ ਕਰਦੇ ਆ, ਹੁਣ ਤਾਂ ਕਾਫੀ ਲਹਿਰ ਚੱਲ ਪਈ, ਆਪਣੇ ਪੰਜਾਬੀ ਬੰਦੇ ਬਹੁਤ ਬਹੁਤ ਮੇਰੇ ਮੂਹਰੇ ਆਉਂਦੇ ਆ।
ਅੱਛਾ ਬਾਈ, ਜਦੋਂ ਸ਼ੁਰੂ ਕੀਤਾ ਤਾਂ ਉਸ ਵੇਲੇ ਕੀ ਕੀ ਮੁਸ਼ਕਲਾਂ ਆਈਆਂ, ਕਿਵੇਂ ਦਾ ਸੀਗਾ, ਲੋਕ ਕਿਵੇਂ ਦਾ ਬਿਹੇਵੀਅਰ ਕਰਦੇ ਸੀਗੇ ਤੇ ਕੰਮਕਾਜ ਦੇ ਵਿੱਚ ਵਪਾਰ 'ਚ ਕਿਵੇਂ ਕੀ ਕੀ ਮੁਸ਼ਕਲਾਂ ਆਈਆਂ?
ਵਪਾਰ 'ਚ ਮੁਸ਼ਕਿਲਾਂ ਤਾਂ ਆਈਆਂ ਭਾਜੀ ਵੀ ਉਹ ਤਾਂ ਜੇ ਜਦੋਂ ਆਪਾਂ ਦੁੱਧ ਦਾ ਕੰਮ ਸ਼ੁਰੂ ਕੀਤਾ ਨਾ, ਮਤਲਬ ਮੈਂ ਪਹਿਲੇ ਦਿਨ ਨਾ ਆਪਣੇ ਜਦੋਂ ਮੈਂ ਦਸ ਕੁ ਲੀਟਰ ਦੁੱਧ ਲੈ ਕੇ ਆਇਆ, ਅਤੇ ਲੋਕਾਂ ਨੇ ਪਹਿਲਾਂ ਤਾਂ ਪਹਿਲੇ ਦਿਨ ਤਾਂ ਮਤਲਬ ਟਰਾਈ ਕੀਤਾ, ਉਹ ਤੋਂ ਬਾਅਦ ਦੂਜੇ ਦਿਨ ਨਾ ਮੇਰਾ ਦੁੱਧ ਇੱਦਾਂ ਹੀ ਗਿਆ। ਮਤਲਬ ਉਹਦੇ ਵਿੱਚ ਤੁਸੀਂ ਮੰਨ ਕੇ ਚੱਲੋ ਮੇਰਾ ਸਿਰਫ ਤਿੰਨ ਕੁ ਚਾਰ ਕਿੱਲੋ ਦੁੱਧ ਲੱਗਿਆ, ਬਾਕੀ ਮੇਰਾ ਦੁੱਧ ਇੱਦਾਂ ਹੀ ਖਰਾਬ ਹੀ ਗਿਆ। ਫਿਰ ਘਰਦਿਆਂ ਨੇ ਗਾਲਾਂ ਕੱਢੀਆਂ, ਕਹਿੰਦਾ ਤੂੰ ਰਹਿਣ ਦੇ, ਤੂੰ ਬੰਦ ਕਰ ਦੇ, ਕਹਿੰਦਾ ਤੂੰ ਸਾਡਾ ਡੈਰੀ ਪਾਉਣ ਤੋਂ ਵੀ ਦੁੱਧ ਬੰਦ ਕਰਤਾ। ਅਤੇ ਦੁੱਧ ਫਿਰ ਇਹ ਹੈ ਕਿ ਲੋਕ ਅੱਜ ਕੱਲ੍ਹ ਭਾਜੀ ਪ੍ਰਵਾਸੀਆਂ ਕੋਲ ਖਾਣਾ ਜ਼ਿਆਦਾ ਪਸੰਦ ਕਰਦੇ ਆ, ਆਪਣੇ ਪੰਜਾਬੀ ਵੀਰਾਂ ਕੋਲ ਬਹੁਤ ਘੱਟ ਆਉਂਦੇ ਆ। ਅਤੇ ਜ਼ਿਆਦਾ ਜ਼ਿਆਦਾ ਲੋਕ ਜ਼ਿਆਦਾ ਕਰਦੇ ਆ ਫਾਸਟ ਫੂਡ ਖਾਣਾ ਪਸੰਦ ਕਰਦੇ ਆ, ਕੋਈ ਚੰਗੀ ਚੀਜ਼ ਤਾਂ ਖਾਣਾ ਚਾਹੁੰਦੇ ਨਹੀਂ ਲੋਕ, ਤਾਂ ਕਰਕੇ ਆ।
ਜੀ ਜੀਭ ਦੇ ਸਵਾਦ ਪਿੱਛੇ ਸਿਹਤ ਵੀ ਖਰਾਬ ਹੁੰਦੀ ਹੈ।
ਜੀਭ ਦੇ, ਹਾਂਜੀ ਬਿਲਕੁਲ ਉਹੀ ਤਾਂ ਗੱਲ ਹੈ ਨਾ ਕਿ ਲੋਕ ਫਾਸਟ ਫੂਡ ਹੀ ਖਾਣਾ ਪਸੰਦ ਕਰਦੇ, ਪਰ ਅੱਜ ਕੱਲ੍ਹ ਇਹ ਹੈ ਲੋਕਾਂ ਨੂੰ ਇਹ ਨਹੀਂ ਪਤਾ ਕਿ ਜਿਹੜੇ ਅੱਜ ਤੁਸੀਂ ਫਾਸਟ ਫੂਡ ਖਾਂਦੇ ਤੋਂ ਦੋ ਚਾਰ ਸਾਲ ਬਾਅਦ ਇਹ ਸਾਨੂੰ ਪਤਾ ਕਿ ਹਾਂ ਵੀ ਸਾਡੇ ਲੀਵਰ ਐਨ ਪੂਰਾ ਖਤਮ ਹੋ ਜਾਣਾ ਹੈ, ਕਿਉਂਕਿ ਮੈਦੇ ਵਾਲੀਆਂ ਚੀਜ਼ਾਂ ਖਾ ਕੇ। ਅਤੇ ਪਰ ਬਾਕੀ ਚਲੋ ਬਾਕੀ ਮਾਲਕ ਹੱਥ ਹੈ, ਅਸੀਂ ਆਪਣਾ ਸਾਡਾ ਕੰਮ ਹੈ ਕਿ ਚਲੋ ਕਿਰਤ ਕਰਨੀ ਅਸੀਂ ਕਰੀ ਜਾਂਦੇ ਹਾਂ, ਪਰ ਪੰਜਾਬੀਆਂ ਵੱਲੋਂ ਉਹ ਹੁੰਗਾਰਾ ਮਿਲਦਾ ਨਹੀਂ ਹੈਗਾ ਪੂਰਾ ਜਿੰਨਾ ਮਿਲਣਾ ਚਾਹੀਦਾ ਆ। ਹੁਣ ਆਪਣੇ ਸ਼ਹਿਰ ਦੇ ਵਿੱਚ ਮੈਂ ਹੀ ਇੱਕ ਪੰਜਾਬੀ ਸਿਰਫ ਜਿਹੜਾ ਦੁੱਧ ਦਾ ਕੰਮ ਸ਼ੁਰੂ ਕੀਤਾ ਹੈ। ਅਤੇ ਹਾਂਜੀ,
ਤੇ ਭਾਜੀ ਮਤਲਬ ਕਿ ਜਿਸ ਤਰੀਕੇ ਨਾਲ ਤੁਸੀਂ ਸ਼ੁਰੂ ਕੀਤਾ ਸਾਰਾ ਕੰਮ ਇਹ, ਤੇ ਇਹਦੇ ਵਿੱਚ ਤੁਹਾਨੂੰ ਲੱਗਦਾ ਕਿ ਕੰਮ ਜਿਹੜਾ ਆ ਸਹੀ ਤਰੀਕੇ ਨਾਲ ਚੱਲ ਰਿਹਾ ਹੈਗਾ, ਜਾਂ ਫਿਰ ਜੇ ਹੋਰ ਕੋਈ ਕਰਨਾ ਚਾਹੇ ਤਾਂ ਇਹਦੇ ਵਿੱਚ ਇੰਨੇ ਕੁ ਪੈਸੇ ਕਮਾ ਸਕਦਾ ਕਿ ਰੋਜੀ ਰੋਟੀ ਵਧੀਆ ਤਰੀਕੇ ਨਾਲ ਖਾ ਸਕਦਾ ਹੈ?
ਜਾਂ ਇੱਕ ਨੌਕਰੀ, ਛੋਟੀ ਮੋਟੀ ਨੌਕਰੀ ਨਾਲੋਂ ਚੰਗੇ ਪੈਸੇ ਕਮਾ ਸਕਦਾ?
ਹਾਂਜੀ, ਉਹ ਇਹ ਇੱਦਾਂ ਕਰ ਸਕਦੇ ਆਪਾਂ, ਜੇ ਪਤਾ ਕੀ ਚੱਕਰ, ਜੇ ਆਪਣੇ ਪੰਜਾਬੀਆਂ ਦੀ ਸਪੋਰਟ ਮਿਲ ਜਾਵੇ ਨਾ, ਜਿੱਦਾਂ ਹੁਣ ਮੇਰੇ ਹੈ ਕੰਮ ਹੈ ਅਤੇ ਚਲੋ ਠੀਕ ਹੈ, ਥੋੜ੍ਹਾ ਬਹੁਤ ਗੁਜ਼ਾਰਾ ਹਜੇ ਹੋ ਹੀ ਜਾਂਦਾ ਹੈ, ਚੱਲੀ ਜਾਂਦਾ, ਕਿਉਂਕਿ ਹਜੇ ਕੰਮ ਸ਼ੁਰੂ ਕੀਤਾ ਮੈਂ, ਬਹੁਤਾ ਟਾਈਮ ਨਹੀਂ ਹੋਇਆ ਇਹਨੂੰ, ਦੁੱਧ ਦੇ ਕੰਮ ਨੂੰ ਬਹੁਤਾ ਹਜੇ ਸਮਾਂ ਨਹੀਂ ਹੋਇਆ ਹੈਗਾ। ਪਰ ਚੱਕਰ ਇਹ ਹੈ, ਜੇ ਤੁਸੀਂ ਆਪਣਾ ਕੰਮ ਕਰੋਗੇ ਨਾ, ਕਿਸੇ ਦੇ ਥੱਲੇ ਕੰਮ ਕਰਨ ਨਾਲੋਂ, ਕਿਸੇ ਨੌਕਰੀ ਅੱਠ ਦਸ ਹਜ਼ਾਰ ਪੰਦਰਾਂ ਹਜ਼ਾਰ ਪਿੱਛੇ ਕੰਮ ਕਰਨ ਨਾਲੋਂ ਨਾ, ਤੁਸੀਂ ਆਪਣਾ ਕੰਮ ਸ਼ੁਰੂ ਕਰੋ, ਠੀਕ ਹੈ, ਅਤੇ ਆਰਾਮ ਨਾਲ ਦਿਹਾੜੀ ਬਣਦੀ ਹੈ ਅਤੇ ਆਰਾਮ ਨਾਲ ਵਧੀਆ ਦਿਹਾੜੀ ਬਚੀ ਜਾਂਦੀ ਹੈ। ਹਾਂਜੀ ਹਾਂ,
ਤੇ ਪੰਜਾਬ ਲੱਗਦਾ ਭਾਜੀ ਜੇ ਇੱਦਾਂ ਪੰਜਾਬ ਦੇ ਵਿੱਚ ਲਹਿਰ ਚੱਲੇ, ਜਿਸ ਤਰੀਕੇ ਨਾਲ ਕੰਮ ਸ਼ੁਰੂ ਹੋਵੇ, ਇੱਕ ਮਿਹਣਾ ਜਿਹਾ ਹੀ ਆ ਜਾਂ ਇੱਕ ਰੌਲਾ ਵੀ ਲਗਾਤਾਰ ਚੱਲਦਾ ਆ ਰਿਹਾ ਵੀ ਪ੍ਰਵਾਸੀ ਬਹੁਤ ਵੱਡੀ ਗਿਣਤੀ 'ਚ ਇੱਥੇ ਆ ਗਏ, ਉਹਨਾਂ ਨੇ ਕੰਮ ਸਾਂਭ ਲਏ, ਉਹਨਾਂ ਨੇ ਕੰਮ ਸਾਂਭੇ ਤਾਂ ਪੰਜਾਬੀ ਬਾਹਰ ਜਾ ਰਹੇ ਆ। ਪਰ ਮੇਰਾ ਮਤਲਬ ਮੇਰੀ ਸੋਚਣੀ ਇਹ ਕਿ ਕਮੀ ਥੋੜ੍ਹੀ ਥੋੜ੍ਹੀ ਆਪਣੇ ਵਿੱਚ ਵੀ ਹੁੰਦੀ ਆ, ਜੇ ਅਸੀਂ ਕੰਮ ਆਪ ਖੁਦ ਕਰੀਏ ਤਾਂ ਹੋਰ ਕੋਈ ਕਿਵੇਂ ਆ ਕੇ ਸਾਡੀ ਥਾਂ ਲੈ ਸਕਦਾ?
ਬਿਲਕੁਲ ਉਹੀ ਤਾਂ ਗੱਲ ਹੈ ਭਾਜੀ। ਹੁਣ ਆਪਾਂ ਕਹੀ ਤਾਂ ਜਾਂਦੇ ਕਿ ਹਾਂਜੀ ਇਹ ਪ੍ਰਵਾਸੀ ਨਠਾਓ ਜੀ, ਪ੍ਰਵਾਸੀ ਭਜਾਓ ਇੱਥੋਂ, ਪਰ ਚੱਕਰ ਇਹ ਹੈ ਨਾ, ਅਸੀਂ ਆਪ ਨਹੀਂ ਨਾ ਮੂਹਰੇ ਆਉਂਦੇ ਹੈਗੇ। ਹੁਣ ਮੈਂ ਆ, ਹੁਣ ਮੈਂ ਰੇਹੜੀ ਲਾ ਲਈ ਆ, ਹੁਣ ਮੈਨੂੰ ਕਈ ਬੰਦੇ ਦੇਖਦੇ ਦੇਖਦੇ ਵੀ ਹੋਣੇ ਕਿ ਹਾਂ, ਕਈ ਮੇਰੇ ਪਿੰਡਾਂ ਦੇ ਵੀ ਦੇਖ ਕੇ ਜਾਂਦੇ ਮੈਨੂੰ ਕਈ ਵਾਰੀ, ਉਹ ਦੇਖਦੇ ਕਿ ਹਾਂ ਵੀ ਇਹ ਜੱਟਾਂ ਦਾ ਮੁੰਡਾ ਆ, ਇਹ ਦੇਖ ਲਓ ਰੇਹੜੀ ਲਾ ਕੇ ਬੈਠਾ ਹੈ। ਕਈ ਬੰਦੇ ਕਰਦੇ ਵੀ ਆ, ਪਰ ਆਪਾਂ ਸਿਰ ਨੀਵਾਂ ਕਰਕੇ ਲੱਗੇ ਰਹੀਦਾ ਆ। ਪਰ ਚੱਕਰ ਹੈ, ਜੇ ਅਸੀਂ ਪ੍ਰਵਾਸੀ ਕਹਿੰਦੇ ਤਾਂ ਹੈਗੇ ਪ੍ਰਵਾਸੀ ਭਜਾਓ, ਪਰ ਚੱਕਰ ਹੈ ਸਾਨੂੰ ਆਪ ਮੂਹਰੇ ਹੋਣਾ ਪੈਣਾ ਭਾਜੀ, ਚੱਕਰ ਤਾਂ ਇਹ ਹੈ। ਹਾਂਜੀ
ਤੇ ਬਈ ਫਿਰ ਜਿਸ ਤਰ੍ਹਾਂ ਤੁਸੀਂ ਹੁਣ ਕਿਹਾ ਵੀ ਲੰਘਦੇ ਲੋਕ ਹਨਾ ਥੋੜ੍ਹੀ ਸੰਗ ਆਉਂਦੀ, ਜਾਂ ਫਿਰ ਹਨਾ ਕਈ ਲੋਕ ਲੱਗਦਾ ਪਤਾ ਨਹੀਂ ਕੀ ਗੱਲਾਂ ਕਰਦੇ ਹੋਣਗੇ ਨਾ ਵੀ ਇਹਨੂੰ ਕੀ ਲੋੜ ਪੈ ਗਈ ਹੈ ਨਾ ਕੰਮ ਸ਼ੁਰੂ ਕਰਨ ਦੀ, ਤਾਂ ਫਿਰ ਐਦਾਂ ਕਦੇ ਮੂੰਹ ਤੇ ਵੀ ਆ ਕੇ ਕਿਸੇ ਯਾਰ ਦੋਸਤ ਨੇ, ਕਿਉਂਕਿ ਬਹੁਤ ਜਿਹੜੇ ਨੇੜੇ ਦੇ ਯਾਰ ਦੋਸਤ ਹੁੰਦੇ ਆ ਨਾ, ਜੇ ਲੱਭੀ ਨੇ ਤੁਹਾਨੂੰ ਚੰਗੀ ਸਲਾਹ ਵੀ ਦਿੱਤੀ ਹੈ ਤਾਂ ਕੁਝ ਯਾਰ ਦੋਸਤ ਐਦਾਂ ਦੇ ਵੀ ਹੁੰਦੇ, ਉਹਨਾਂ ਨੂੰ ਲੱਗਦਾ ਹੁੰਦਾ ਯਾਰ ਵੀ ਆ ਇਹ ਕੰਮ ਨਹੀਂ ਇਹਨੂੰ ਕਰਨਾ ਚਾਹੀਦਾ।
ਹਾਂਜੀ ਹਾਂਜੀ
ਐਦਾਂ ਹੋਇਆ ਤੁਹਾਡੇ ਨਾਲ?
ਬਿਲਕੁਲ ਹਾਂਜੀ, ਮੈਨੂੰ ਕਹਿੰਦੇ ਆ ਮੇਰੇ ਯਾਰ ਦੋਸਤ ਹੈਗੇ, ਕਈ ਵਾਰੀ ਮੈਨੂੰ ਫੋਨ ਵੀ ਕਰਦੇ ਆ ਬਾਹਰੋਂ ਵੀ, ਕਹਿੰਦੇ ਯਾਰ ਤੇਰੇ ਅਸੀਂ ਵੀ ਵੀਡੀਓ ਦੇਖਦੇ ਹੁੰਦੇ ਆ ਫੇਸਬੁੱਕ 'ਤੇ, ਕਹਿੰਦੇ ਯਾਰ ਤੂੰ ਬਾਹਰ ਨਹੀਂ ਚੰਗਾ ਸੰਗਾ, ਕਹਿੰਦਾ ਇੱਥੇ, ਕਹਿੰਦਾ ਤੈਨੂੰ, ਕਹਿੰਦਾ ਤੂੰ ਇੱਥੇ ਪੁਲ ਦੇ ਥੱਲੇ ਲੱਗਿਆ ਵਾ, ਕਹਿੰਦਾ ਕਹਿੰਦਾ ਤੂੰ ਭਈਆਂ ਵਾਲਾ ਕੰਮ ਕਰਨ ਲੱਗ ਪਿਆ। ਪਰ ਲੋਕਾਂ ਨੇ ਇਹੀ ਕੰਮ ਨੂੰ ਜੋੜ ਲਿਆ ਕਿ ਹਾਂ ਵੀ ਇਹ ਕੰਮ ਰੇਹੜੀਆਂ ਲਾਉਣਾ ਸਿਰਫ ਭਈਆਂ ਦਾ ਹੀ ਕੰਮ ਹੈ, ਆਪਣੇ ਪੰਜਾਬੀ ਬੰਦੇ ਲਾ ਹੀ ਨਹੀਂ ਸਕਦੇ ਹੈਗੇ। ਹਾਂਜੀ,
ਪਰ ਕਰ ਕੰਮ ਤਾਂ ਕੋਈ ਵੀ ਕਰ ਸਕਦਾ ਆ।
ਉਹ ਕੰਮ ਕੋਈ ਵੀ ਕਰ ਸਕਦਾ, ਉਹੀ ਤਾਂ ਗੱਲ ਹੈ। ਹੁਣ ਜੇ ਮੈਂ ਆ,
ਤੁਸੀਂ ਤੁਸੀਂ ਫਿਰ ਉਹਨਾਂ ਨੂੰ ਕੀ ਜਵਾਬ ਦਿੰਦੇ ਹੁੰਦੇ ਆ?
ਮੈਂ ਤਾਂ ਉਹਨਾਂ ਨੂੰ ਇਹੀ ਕਹਿੰਦਾ, ਮੈਂ ਕਿਹਾ ਆਪਾਂ ਬਾਹਰ ਅਸੀਂ ਕੀ ਕਰਦੇ ਸੀਗੇ, ਬਾਹਰ ਵੀ ਅਸੀਂ ਕਿਸੇ ਥੱਲੇ ਕੰਮ ਕਰਦੇ ਹਾਂ, ਲੋਕਾਂ ਦੇ ਦਰਾਂ ਦੇ ਮੂਹਰੇ ਝਾੜੂ ਮਾਰਦੇ, ਇਹ ਸਮਝ ਕੇ ਆਪਣਾ ਕੰਮ ਹੈ, ਹੈ ਨਾ, ਅਤੇ ਆਪਣਾ ਕੰਮ ਕਰਨ ਦੇ ਵਿੱਚ ਕੋਈ ਮਿਹਣਾ ਨਹੀਂ ਹੈਗਾ। ਹਾਂਜੀ,
ਤੇ ਭਾਜੀ ਹੋਰ ਕੋਈ ਘਟਨਾ ਅਜਿਹੀ ਵਾਪਰੀ ਹੋਵੇ ਜਾਂ ਤੁਹਾਨੂੰ ਸਾਥ ਸਭ ਤੋਂ ਵੱਧ ਕਿਹਨੇ ਦਿੱਤਾ ਇਸ ਕੰਮ ਦੇ ਵਿੱਚ?
ਸਾਥ ਮੇਰਾ ਵੈਸੇ ਤਾਂ ਮੇਰਾ ਭਰਾ ਹੈਗਾ ਆ ਕੁਲਵੀਰ ਸਿੰਘ, ਬਾਹਰ ਹੈਗਾ ਗਰੀਸ ਦੇ ਵਿੱਚ, ਅਤੇ ਮੇਰੇ ਮੈਂ ਮੈਂ ਕਹਾਂ ਭੈਣ ਭਰਾ ਹੀ ਹੈ ਮੇਰੇ ਸਾਥ ਦੇਣੇ ਵਾਲੇ। ਮਾਂ ਪਿਓ ਦਾ ਸਿਰਫ ਮੇਰੇ ਬਾਪੂ ਦਾ ਹੈ, ਮੇਰੇ ਦਾਦੀ ਤਾਂ ਇੱਦਾਂ ਹੀ ਕਹਿੰਦੀ ਹੈ ਕਿ ਬਾਈ ਕੰਮ ਚੱਲ ਵੀ ਪਊਗਾ, ਜੇ ਨਹੀਂ ਚੱਲਦਾ। ਮੈਨੂੰ ਜਦੋਂ ਵੀ ਮੈਂ ਸ਼ਾਮ ਨੂੰ ਜਾਂਦਾ ਨਾ ਕੰਮ ਤੋਂ, ਮੈਨੂੰ ਇੱਦਾਂ ਹੀ ਕਹਿੰਦੇ ਆ ਕੋਈ ਬਚਿਆ ਵੀ ਹੈਗਾ ਜਾਂ ਮੈਨੂੰ ਇਹੀ ਮਤਲਬ ਸਵਾਲ ਮੈਨੂੰ ਇਹੀ ਮਿਲਦਾ, ਕੋਈ ਜਿਹੜਾ ਕੰਮ ਸ਼ੁਰੂ ਕੀਤਾ ਜੇ ਬਚਦਾ ਵੀ ਹੈਗਾ ਕਿ ਐਵੇਂ ਕਿ ਦੁੱਧ ਸਾਡਾ ਖਰਾਬ ਹੀ ਕਰਕੇ ਜਾਣਾ ਹੈ, ਇਹੀ ਜਵਾਬ ਮੈਨੂੰ ਮਿਲਦਾ। ਬਾਕੀ ਸਹਿਯੋਗ ਮੈਨੂੰ ਹੈਗਾ ਮੇਰੇ ਭਰਾ ਦਾ, ਲਵਪ੍ਰੀਤ ਦਾ, ਕੁਲਵੀਰ ਸਿੰਘ ਦਾ।
ਤੁਹਾਨੂੰ ਖੁਸ਼ੀ ਹੁੰਦੀ ਹੈ ਇਹ ਕੰਮ ਕਰਕੇ?
ਕੰਮ ਕਰਕੇ ਬਹੁਤ ਖੁਸ਼ੀ ਹੈ ਭਾਜੀ। ਮੈਂ ਇਹ ਹੈ ਕਿ ਗੁਲਾਮੀ ਨਾਲੋਂ ਚੰਗਾ ਕਿ ਆਪਣਾ ਕੰਮ ਸ਼ੁਰੂ ਕੀਤਾ ਬਹੁਤ ਹੈ, ਚਾਹੇ ਜਿੰਨਾ ਵੀ ਹੈ, ਠੀਕ ਆ, ਗੁਲਾਮੀ ਨਾਲੋਂ ਚੰਗਾ ਕਿ ਆਪਣਾ ਕੰਮ ਕੀਤਾ ਥੋੜ੍ਹਾ ਬਹੁਤ ਜਿੰਨਾ ਵੀ ਹੈਗਾ ਨਾ, ਸ਼ੁਰੂ ਸ਼ੁਰੂ ਆਪਣਾ ਕੰਮ ਕਰਨਾ ਚਾਹੀਦਾ ਛੋਟੇ ਸਟੈਂਡ ਤੋਂ ਜਿੱਦਾਂ ਵੀ ਹੈ। ਹੁਣ ਪਹਿਲਾਂ ਮੈਂ ਟੇਬਲ ਰੱਖ ਕੇ ਤੇ ਸ਼ਰਧਾਈ ਦਾ ਕੰਮ ਸ਼ੁਰੂ ਕੀਤਾ ਸੀ, ਠੀਕ ਹੈ, ਮਹਾਰਾਜ ਕਿਰਪਾ ਨਾਲ ਚਲੋ ਇਹ ਦਿਹਾੜੀ ਆਰਾਮ ਨਾਲ ਚਲੋ ਬਚ ਜਾਂਦੀ ਸੀਗੀ, ਖਰਚਾ ਪਾਣੀ ਕੱਢ ਕੇ ਸਾਰਾ ਕੁਝ ਦਿਹਾੜੀ ਬਚ ਜਾਂਦੀ ਸੀਗੀ।
ਹਾਂਜੀ।
ਅੱਛਾ ਭਾਜੀ, ਅ, ਇੱਕ ਦੋ ਸਵਾਲ ਨੇ। ਇੱਕ ਤਾਂ ਹੈਗਾ ਕਿ ਜਿੱਦਾਂ ਇੱਕ ਤਾਂ ਜਾਣਦੇ ਹੁੰਦੇ ਆ, ਇੱਕ ਅਨਨਾਊਨ ਪਰਸਨ ਆ ਕੇ ਸਿਫਤ ਕਰਕੇ ਜਾਂਦੇ ਬੰਦੇ ਦੀ, ਐਪਰੀਸ਼ੀਏਟ ਕਰਕੇ ਜਾਂਦੇ, ਤੁਹਾਨੂੰ ਐਵੇਂ ਦਾ ਬੰਦਾ ਕੋਈ ਮਿਲਿਆ? ਤੇ ਇਸ ਤੋਂ ਇਲਾਵਾ ਇੱਕ ਹੋਰ ਸਵਾਲ ਨਾਲ ਜੁੜਦਾ ਇਹਦੇ ਆ ਕਿ ਕੋਈ ਹੋਰ ਵੀ ਨੌਜਵਾਨ ਕਦੇ ਤੁਹਾਡੇ ਕੋਲ ਕੋਈ ਆਇਆ ਵੀ ਬਾਈ ਤੁਸੀਂ ਕਿਵੇਂ ਸ਼ੁਰੂ ਕੀਤਾ, ਅਸੀਂ ਕਿਵੇਂ ਸ਼ੁਰੂ ਕਰ ਸਕਦੇ ਹਾਂ, ਕੋਈ ਸਲਾਹ ਲੈਣ ਦੇ ਲਈ?
ਹਾਂਜੀ, ਕਈ ਬੰਦੇ ਆਏ ਮੇਰੇ ਕੋਲ ਵੈਸੇ, ਅਤੇ ਕਈ ਬੰਦੇ ਤਾਂ ਵੈਸੇ ਮਜ਼ਾਕ ਹੀ ਕਰ ਦਿੰਦੇ ਆ ਕਿ ਕਹਿੰਦੇ ਆ ਕਿ ਕਹਿੰਦਾ ਭਾਜੀ, ਕਹਿੰਦਾ ਯਾਰ ਤੂੰ ਇਹ ਵੈਸੇ ਕਿ ਪਹਿਲਾਂ ਮੈਂ ਗੱਤਕਾ ਵੀ ਸਿੱਖਦਾ, ਮੈਨੂੰ ਕਿਸੇ ਵੇਲੇ ਕਹਿੰਦੇ ਕਹਿੰਦੇ ਭਾਈ ਤੇਰਾ ਗੱਤਕੇ ਵਾਲਾ ਕੰਮ ਸਹੀ ਨਹੀਂ ਸੀਗਾ ਜਿਹੜਾ ਤੂੰ ਰੇਹੜੀ ਲਾ ਕੇ ਬਹਿ ਗਏ ਆ। ਅਤੇ ਮੈਂ ਕਿਹਾ ਯਾਰ ਕਿਰਤ ਦਾ ਕੋਈ ਮਿਹਣਾ ਨਹੀਂ ਹੈਗਾ, ਹੈ ਨਾ। ਅਤੇ
ਵੈਸੇ ਜਿਹੜਾ ਗੁਰੂ ਨਾਨਕ ਪਾਤਸ਼ਾਹ ਦੇ ਤਿੰਨ ਪਹਿਲੇ ਉਪਦੇਸ਼ ਨੇ, ਉਹਨਾਂ ਦੇ ਵਿੱਚ ਸਭ ਤੋਂ ਪਹਿਲਾ ਉਪਦੇਸ਼ ਕਿਰਤ ਕਰਨ ਦਾ ਆ ਵੀ ਕਰ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਜੀ।
ਕਿਰਤ ਕਰਨ ਬਿਲਕੁਲ, ਗੁਰੂ ਨਾਨਕ ਦੇਵ ਮਹਾਰਾਜ ਨੇ ਹੋਕਾ ਇਹੀ ਦਿੱਤਾ ਜੀ, ਕਿਰਤ ਕਰੋ ਤੇ ਨਾਮ ਜਪੋ। ਪਰ ਅਸੀਂ ਕਿਹੜਾ ਠੱਗੀਆਂ ਠੋਰੀਆਂ ਕਰਦੇ, ਅਸੀਂ ਆਪਣੀ ਚਲੋ ਰੇਹੜੀ ਲਾ ਕੇ ਅਸੀਂ ਕਿਰਤ ਕਰੀ ਜਾਂਦੇ ਹਾਂ ਮਹਾਰਾਜ ਕਿਰਪਾ ਨਾਲ। ਅਤੇ ਬਾਕੀ ਕਈ ਵੇਲੇ ਬਹੁਤ ਜਿਹੜੇ ਬੰਦੇ ਕਈ ਵੇਲੇ ਅਨਨੋਨ ਪਰਸਨ ਵੀ ਜਿਹੜੇ ਆਉਂਦੇ ਆ ਨਾ, ਅਤੇ ਉਹ ਵੀ ਕਈ ਵੇਲੇ ਐਪਰੀਸ਼ੀਏਟ ਕਰ ਜਾਂਦੇ ਆ, ਕਰ ਦਿੰਦੇ ਕਿ ਚਲੋ ਵਧੀਆ ਵਾ, ਆਪਣੇ ਸ਼ਹਿਰ ਦੇ ਵਿੱਚ ਕੋਈ ਪੰਜਾਬੀ ਬੰਦੇ ਨੇ ਕੋਈ ਕੰਮ ਸ਼ੁਰੂ ਕੀਤਾ ਆ, ਐਪਰੀਸ਼ੀਏਟ ਬਥੇਰਾ ਕਰਦੇ ਆ। ਪਰ ਚੱਕਰ ਹੈ ਪੂਰਾ ਹੁੰਗਾਰਾ ਨਹੀਂ ਮਿਲਦਾ ਹੈਗਾ ਆਪਣੇ ਸ਼ਹਿਰ ਦੇ ਵਿੱਚ। ਲੋਕ ਜ਼ਿਆਦਾ ਨਾ ਆਪਣੇ ਫਾਸਟ ਫੂਡ ਜ਼ਿਆਦਾ ਖਾਣਾ ਪਸੰਦ ਕਰਦੇ ਆ। ਹਾਂਜੀ।
ਤੇ ਭਾਜੀ ਨੌਜਵਾਨਾਂ ਨੂੰ ਕੀ ਤੁਸੀਂ ਮੈਸੇਜ ਦੇਣਾ ਚਾਹੁੰਦੇ ਹੋ ਇਸ ਵੀਡੀਓ ਦੇ ਜ਼ਰੀਏ?
ਮੈਂ ਤਾਂ ਨੌਜਵਾਨਾਂ ਨੂੰ ਇਹੀ ਕੰਮ ਕਹਿਣਾ ਚਾਹੁੰਦਾ ਹੈ ਕਿ ਜਿੰਨੇ ਵੀ ਆਪਣੇ ਨੌਜਵਾਨ ਆ ਆਪਣੇ ਸ਼ਹਿਰ ਦੇ ਵਿੱਚ ਜਾਂ ਜਿੰਨੇ ਵੀ ਆ, ਆਪਾਂ ਜਿਹੜੇ ਕੰਮ ਕਰਦੇ ਆ, ਕਿਸੇ ਕਿਸੇ ਫੈਕਟਰੀਆਂ 'ਤੇ ਲੱਗੇ ਆ, ਅੱਠ ਦਸ ਹਜ਼ਾਰ ਪਿੱਛੇ ਲੱਗੇ ਹੋਏ ਆ, ਅਤੇ ਮੈਂ ਤਾਂ ਇਹ ਕਹਿੰਦਾ ਕਿ ਆਪਣਾ ਛੋਟਾ ਮੋਟਾ ਕੰਮ ਕੋਈ ਵੀ ਗਰਾਊਂਡ ਲੈਵਲ ਤੋਂ ਆਪਣਾ ਕੋਈ ਵੀ ਕੰਮ ਸ਼ੁਰੂ ਕਰ ਸਕਦੇ ਤੁਸੀਂ, ਠੀਕ ਨਹੀਂ। ਕੋਈ ਵੀ ਕੰਮ ਜ਼ਰੂਰੀ ਨਹੀਂ ਕਿ ਹਾਂ ਵੀ ਤੁਸੀਂ ਰੇਹੜੀ ਲਾਉਣੀ ਆ, ਕੋਈ ਆਪਣਾ ਹੋਰ ਵੀ ਕੰਮ ਕਰ ਲਓ, ਸਬਜ਼ੀ ਦਾ ਕੰਮ ਸ਼ੁਰੂ ਕਰ ਲਓ, ਠੀਕ ਨਹੀਂ। ਕੋਈ ਫਰੂਟ ਵੇਚੋ, ਕੋਈ ਹੈ ਨਾ, ਕੋਈ ਆਪਣਾ ਜਿੱਦਾਂ ਹੁਣ ਅਸੀਂ ਦੁੱਧ ਦਾ ਸ਼ੁਰੂ ਕੀਤਾ ਵਾ, ਕੋਈ ਵੀ ਕੰਮ ਸ਼ੁਰੂ ਕਰ ਸਕਦੇ ਆ, ਉਹਦੇ ਵਿੱਚ ਬੱਚਤ ਹੈ ਆਪਣੇ ਕੰਮ 'ਚ, ਆਪਣੇ ਕੰਮ 'ਚ ਬਹੁਤ ਫਾਇਦਾ ਆ। ਹਾਂਜੀ, ਕੋਈ ਦਸ ਹਜ਼ਾਰ, ਦਸ ਪੰਦਰਾਂ ਹਜ਼ਾਰ ਕੰਮ ਸੈਲਰੀ ਪਿੱਛੇ ਕੰਮ ਕਰਨ ਨਾਲੋਂ ਕਿ ਆਪਣਾ ਕੰਮ ਸ਼ੁਰੂ ਕਰੋ।
ਤੇ ਅੱਗੇ ਭਾਜੀ ਤੁਹਾਡਾ ਕੀ ਪਲਾਨ ਹੈਗਾ ਆ? ਕੰਮ ਜਿਵੇਂ ਦਾ ਮਰਜ਼ੀ ਤੁਹਾਡਾ ਚੱਲ ਰਿਹਾ, ਅੱਗੇ ਤੁਸੀਂ ਕੀ ਸੋਚਿਆ ਵਾ ਵੀ ਇਹਨੂੰ ਕੰਟੀਨਿਊ ਰੱਖੋਗੇ ਜਾਂ ਕਿਵੇਂ?
ਹਾਂਜੀ ਹਾਂਜੀ, ਜਿਸ ਹਿਸਾਬ ਨਾਲ ਜਿੱਦਾਂ ਹੁਣ ਕਿ ਕਈ ਬੰਦੇ ਐਪਰੀਸ਼ੀਏਟ ਵੀ ਕਰਦੇ ਕਿ ਭਾਜੀ ਇਹ ਕੰਮ ਛੱਡਿਓ ਨਾ, ਕਿ ਤੁਹਾਨੂੰ ਦੇਖ ਕੇ ਨਾ ਕਈ ਬੰਦੇ ਹੋਰ ਵੀ ਕਹਿੰਦੇ ਆ ਕਿ ਯਾਰ ਉਹ ਬੰਦੇ ਨੇ ਰੇਹੜੀ ਲਾਈ ਹੋ ਆ, ਅਸੀਂ ਵੀ ਕੰਮ ਸ਼ੁਰੂ ਕਰੀਏ। ਮੈਨੂੰ ਕਈ ਬੰਦੇ ਪੁੱਛ ਕੇ ਵੀ ਜਾਂਦੇ ਆ। ਕੋਈ ਬੰਦਾ ਇੱਥੇ ਨਾਲ ਦੇ ਸ਼ਹਿਰ ਦਾ ਸੀਗਾ, ਉਹ ਵੈਸੇ ਦੁੱਧ ਪੀਣ ਆਇਆ, ਕਹਿੰਦਾ ਭਾਜੀ ਕੰਮ ਮੈਂ ਵੀ ਸ਼ੁਰੂ ਕਰਨਾ, ਮੇਰਾ ਕੰਮ ਚੱਲਦਾ ਤਾਂ ਇੱਦਾਂ ਹੀ ਹੈ, ਕੋਈ ਪ੍ਰਾਈਵੇਟ ਜੋਬ ਕਰਦਾ ਹੋਣਾ, ਅਤੇ ਕਹਿੰਦਾ ਭਾਜੀ ਮੈਂ ਵੀ ਸ਼ੁਰੂ ਕਰਦਾ, ਕਿੱਦਾਂ ਪੈਸੇ ਬਚ ਜਾਊਗੇ ਕਿ ਬੱਚਤ ਹੋ ਜਾਇਆ ਕਰੂਗੀ। ਮੈਂ ਕਿਹਾ ਭਾਜੀ ਮਾਲਕ ਦਾ ਨਾਮ ਲੈ ਕੇ ਤੂੰ ਸ਼ੁਰੂ ਕਰ, ਠੀਕ ਹੈ। ਅਤੇ ਮੈਂ ਵੀ ਕੰਮ ਸ਼ੁਰੂ ਕੀਤਾ, ਮੈਨੂੰ ਵੀ ਇਹੀ ਮੇਰੇ ਮਨ 'ਚ ਡਰ ਸੀਗਾ ਕਿ ਹਾਂ ਵੀ ਪੰਜਾਬੀ ਬਾਂਹ ਫੜੂਗੇ ਸਾਡੀ ਜਾਂ ਨਹੀਂ ਫੜੂਗੇ, ਪਰ ਠੀਕ ਹੈ, ਪੰਜਾਬੀਆਂ ਦਾ ਸਹਿਯੋਗ ਵੀ ਬਥੇਰਾ ਮਿਲਦਾ ਆ।
ਬਿਲਕੁਲ ਭਾਜੀ, ਪਰ ਜਿੱਦਾਂ ਅ, ਸਿਆਣੇ ਕਹਿੰਦੇ ਆ, ਕਹਿੰਦੇ ਜੇ- ਜੇ ਬੰਦਾ ਕਿਰਤ ਕਰਦਾ ਘੱਟੋ ਘੱਟ ਭੁੱਖਾ ਤਾਂ ਨਹੀਂ ਮਰਦਾ ਹੈਗਾ।
ਬਿਲਕੁਲ, ਆਪਣੇ ਪੰਜਾਬ ਦੇ ਵਿੱਚ ਵੈਸੇ ਆਪਾਂ ਭੁੱਖਾ ਤਾਂ ਨਹੀਂ ਮਾਰ ਸਕਦੇ, ਪਰ ਜੇ ਆਪਣੇ ਪੰਜਾਬੀ ਨਾ ਆਪਣੇ ਸੰਗ ਨੂੰ ਲਾਹ ਕੇ ਆਪਣੇ ਪੰਜਾਬੀ ਆਪ ਮੂਹਰੇ ਆਣ ਕੇ ਤੇ ਵੀ ਛੋਟੇ ਛੋਟੇ ਕੰਮਾਂ ਤੋਂ ਵੀ। ਹਾਂਜੀ।
ਚਲੋ ਭਾਜੀ, ਆਪਾਂ ਅ, ਪਰਮਾਤਮਾ ਕੋਲ ਵੀ ਅਰਦਾਸ ਕਰਦੇ ਹਾਂ ਚੈਨਲ ਦੇ ਮਾਧਿਅਮ ਦੇ ਰਾਹੀਂ ਵੀ ਕਿ ਤੁਹਾਡਾ ਕੰਮ ਹੋਰ ਵਧੇ ਫੁੱਲੇ, ਤੁਹਾਡਾ ਕੰਮ ਵਧੀਆ ਤਰੀਕੇ ਨਾਲ ਚੱਲੇ ਤੇ ਤੁਸੀਂ ਵਧੀਆ ਕੋਸ਼ਿਸ਼ ਕੀਤੀ ਹੈ ਤੇ ਇਹ ਕੋਸ਼ਿਸ਼ ਸਫਲ ਰਹੇ ਤੇ ਅੱਗੇ ਵੀ ਤੁਹਾਡੇ ਨਾਲ ਲੋਕ ਜਿਹੜੇ ਆਉਂਦੇ ਜਾਂਦੇ ਰਹਿਣ।
ਹਾਂਜੀ।
ਤਾਂ ਵੀਰ ਅ, ਲਖਵੀਰ ਸਿੰਘ ਸਾਡੇ ਨਾਲ ਵੀਰ ਮੌਜੂਦ ਸੀਗੇ ਤੇ ਅ, ਦੁ- ਦੁਮਾਲਾ ਬੰਨ੍ਹਦੇ ਨਾਲ ਹੈ ਬਾਈ ਜੀ ਹੁਣੀ, ਨਾਲ ਇਹਨਾਂ ਦੇ ਹੁੰਦੇ ਨੇ। ਤਾਂ ਇਹ ਦੋਵੇਂ ਵੀਰਾਂ ਨੇ ਜਿਹੜਾ ਕੰਮ ਸਟਾਰਟ ਕੀਤਾ ਹੋਇਆ। ਤਾਂ ਅ, ਇਸ ਇਸ ਤਰ੍ਹਾਂ ਦੇ ਜਿੱਥੇ ਵੀ ਪੰਜਾਬੀ ਵੀਰ ਸਾਡੇ ਕੰਮ ਕਰਦੇ ਆ, ਬਲਾਚੌਰ ਬਾਈਪਾਸ ਦੇ ਥੱਲੇ ਆ। ਬਲਾਚੌਰ ਜਦੋਂ ਅਸੀਂ ਅ, ਰੋਪੜ ਤੋਂ ਜਲੰਧਰ ਸਾਈਡ ਨੂੰ ਜਾਂਦੇ ਤਾਂ ਬਲਾਚੌਰ ਬਾਈਪਾਸ ਬਾਹਰ ਹੀ ਆ, ਫਲਾਈਓਵਰ ਬਣਿਆ, ਉਹਦੇ ਥੱਲੇ ਵੀਰ ਹੁਣੀ ਖੜਦੇ ਆ। ਤਾਂ ਤੁਸੀਂ ਜਦੋਂ ਵੀ ਇੱਥੇ ਲੰਘਦੇ ਵੜਦੇ ਹੋ ਤਾਂ ਵੀਰ ਉਹਨਾਂ ਨੂੰ ਵੈਸੇ ਵੀ ਮਿਲ ਕੇ ਜਾ ਕੇ ਸਿਰਫ ਦੋ ਸ਼ਬਦ ਵੀ ਜੇਕਰ ਤੁਸੀਂ ਕਹਿ ਜਾਓਗੇ, ਹਾਂ ਬਾਈ ਅ, ਬਹੁਤ ਵਧੀਆ, ਐਪਰੀਸ਼ੀਏਟ ਕਰ ਜਾਓਗੇ, ਤਾਂ ਪੰਜਾਬੀ ਨੌਜਵਾਨਾਂ ਨੂੰ ਹੋਰ ਹੌਸਲਾ ਮਿਲੂਗਾ। ਇਦਾਂ ਦੇ ਵੀਰ ਹੋਰ ਤਿਆਰ ਹੋਣਗੇ, ਫਿਰ ਆਪਾਂ ਨੂੰ ਰੇਹੜੀਆਂ ਦੇ ਉੱਤੇ ਗੰਦ ਖਾਣ ਨੂੰ ਨਹੀਂ ਮਿਲੂਗਾ, ਸਾਫ਼ ਸੁਥਰਾ ਖਾਣਾ ਖਾਣ ਨੂੰ ਮਿਲੂਗਾ। ਤਾਂ ਇਸ ਤਰ੍ਹਾਂ ਦੀਆਂ ਹੋਰ ਵੀ ਅ, ਤਸਵੀਰਾਂ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਦੇਖਦੇ ਰਹੋ pro punjab tv.